ਭੈਣ ਸੰਤੋਸ਼ੀ ਅੱਜ ਸਾਡੇ ਕੋਲੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਪਹੁੰਚੇ। ਇਸ ਭੈਣ ਦੀ ਜ਼ਿੰਦਗੀ 'ਚ ਪਤਾ ਨਹੀਂ ਇਹੋ ਜਿਹਾ ਕਿਹੜਾ ਭੁਚਾਲ ਆਇਆ ਜਿਹਨੇ ਇਹਨੂੰ ਇਸ ਸਮੁੰਦਰ ਨੁਮਾ ਦੁਨੀਆ ਦੇ ਵਿੱਚ ਕਿਨਾਰੇ ਤੋਂ ਸੈਂਕੜੇ ਕਿਲੋਮੀਟਰ ਦੂਰ ਲੈ ਗਿਆ। ਤੇ ਸੰਤੋਸ਼ ਭੈਣੇ, ਤੇਰਾ ਪਿੰਡ ਕਿਹੜਾ ਵਾ?
ਆਰਾਮ ਆ।
ਨਾਲੇ ਨਿੱਕੀ ਜਿਹੀ ਜ਼ਿੰਦਗੀ ਸੜਕਾਂ ਤੇ, ਕਿੰਨੇ ਦਿਨਾਂ ਤੋਂ ਭੈਣ ਸੜਕਾਂ ਤੇ ਆ। ਤੂੰ ਰਾਤ ਨੂੰ ਉੱਥੇ ਪੈ ਜਾਂਦਾ ਸੜਕ ਤੇ ਹੀ? ਰਾਤ ਨੂੰ ਮੱਛਰ ਨਹੀਂ ਲੜਦਾ ਤੇਰੇ ਫਿਰ? ਲੜਦਾ ਹੀ ਮੱਛਰ ਹੈ? ਇਸ ਤਰ੍ਹਾਂ ਦੀਆਂ ਜ਼ਿੰਦਗੀਆਂ ਸੜਕਾਂ ਤੇ ਰੁਲਦੀਆਂ ਦੇਖ ਕੇ ਵੀ ਮਨ ਨਹੀਂ ਪਸੀਜਦਾ ਕੁਝ ਲੋਕਾਂ ਦਾ।
ਪਤਾ ਨਹੀਂ ਹੈਗਾ ਏਦਾਂ ਤਾਂ।
ਮਾਮੇ ਦਾ ਕੀ ਨਾਂ ਸੀ?
ਭਾਜੀ ਮੈਨੂੰ ਪਤਾ ਹੀ ਨਹੀਂ ਹੈਗਾ, ਚੇਤਾ ਹੀ ਭੁੱਲਿਆ ਮੈਨੂੰ ਸਾਰਾ, ਮੈਂ ਮੈਂ ਗਈ ਨਹੀਂ ਹੈਗੀ ਮੈਂ ਤਾਂ।
ਹੂੰ। ਇਹ ਆਪਣਾ ਜਟਾਵਾਂ ਦਾ ਵੀ ਗੁੱਛਾ ਵੱਜਿਆ ਪਿਆ, ਜੂਆਂ ਹੀ ਜੂਆਂ ਭਰੀਆਂ ਪਈਆਂ। ਦੇਖੋ ਨੰਗੇ ਪੈਰ ਭੈਣ ਦੇ, ਨੰਗੇ ਪੈਰ ਹੀ ਦੋਨੇ ਮਾਂ ਪੁੱਤ ਨੰਗੇ।
ਉਹ ਨਹੀਂ, ਇਹ ਘਰ ਨਹੀਂ ਹੈਗਾ, ਤਾਂ ਆਏ ਹੋ ਅਸੀਂ।
ਨਹੀਂ, ਹੁਣ ਤੁਹਾਡਾ ਕਿਹੜਾ ਪਿੰਡ ਹੈ, ਕਿਹੜਾ ਸ਼ਹਿਰ ਹੈ?
ਆਹੋ।
ਹੈਂ?
ਆਹੋ ਆਹੋ।
ਰਾਹੋਂ।
ਇਹ ਫਿਰ ਲੈ ਲਈ ਮੈਂ ਇੱਥੇ।
ਕਿਆ ਛੋਟਾ ਜਿਹਾ ਨਿਆਣਾ ਤੇ ਇਹਦਾ ਹਾਲ ਕਿਆ ਕਰਨ ਲੱਗੀ ਵੀ ਇਹਦਾ।
ਲੈ ਛੋਟੇ ਨੂੰ ਕੀ, ਇਹਨੂੰ ਇਹ ਖਾਂਦਾ ਪੀਂਦਾ ਇਹਨੂੰ ਇਹ।
ਇੱਥੇ ਥੋੜੀ ਜਿਹੀ ਜ਼ਿੰਦਗੀ ਹੈ ਤੁਹਾਡੀ।
ਤੇ ਸੰਤੋਸ਼ ਭੈਣੇ, ਤੇਰਾ ਪਿੰਡ ਕਿਹੜਾ ਵਾ?
ਆਰਾਮ ਆ।
ਇੱਥੇ ਲੁਧਿਆਣੇ ਦੇ ਕੋਲੇ ਜਿਹੜਾ ਰਾਹੋਂ ਜਲੰਧਰ ਦੇ ਰੋਡ ਤੇ?
ਹਾਂਜੀ ਹਾਂਜੀ ਹਾਂਜੀ।
ਹਾਂ, ਠੀਕ ਹੈ ਭੈਣੇ। ਤੇਰੇ ਘਰ ਵਾਲੇ ਦਾ ਕੀ ਨਾਂ ਭੈਣੇ?
ਉਹਨਾਂ ਦਾ ਪੰਮਾ ਹੈ।
ਪੰਮਾ।
ਕੰਮ ਤੇ ਗਿਆ।
ਕੰਮ ਤੇ ਗਿਆ ਵਾ? ਕਾਹਦਾ ਕੰਮ ਕਰਦਾ ਪੰਮਾ?
ਲੱਕੜ ਦਾ ਕੰਮ ਕਰਦਾ।
ਹੈਂ?
ਲੱਕੜ ਦਾ।
ਲੱਕੜ ਦਾ ਕੰਮ ਕਰਦਾ।
ਆਈਆਂ।
ਹਾਂ, ਪੇਕੇ ਕਿੱਥੇ ਤੇਰੇ?
ਨਵਾਂ ਸ਼ਹਿਰ।
ਨਵੇਂ ਸ਼ਹਿਰ ਕਿਹੜੇ ਮਹੱਲੇ 'ਚ?
ਅਹ ਗੁਰਦੁਆਰਾ ਟਾਹਲੀ ਸਾਹਿਬ
ਹਾਂ, ਟਾਹਲੀ ਸਾਹਿਬ ਦਾ ਗੁਰਦੁਆਰਾ ਉਹਦੇ ਕੋਲੇ ਆ।
ਕੋਲ ਆ।
ਗਲੀ ਨੰਬਰ ਕਿੰਨਾ?
ਗਲੀ ਨੰਬਰ ਨਹੀਂ ਹੈਗਾ, ਇਹ ਗਲੀ 'ਚ ਘਰ ਤਾਂ ਕੋਲ ਹੀ।
ਤੇ ਤੇਰੇ ਘਰ ਪਿਓ ਦਾ ਕੀ ਨਾਮ, ਬਾਪੂ ਦਾ
ਮੇਰੇ ਪਿਓ ਨਹੀਂ ਹੈਗਾ।
ਨਾਮ ਕੀ ਸੀ ਉਹਦਾ?
ਮੇਲ।
ਗੁਰਮੇਲ। ਮੰਮੀ ਦਾ ਕੀ ਨਾਮ?
ਗੁਰਦੇਵ ਕੌਰ।
ਕੁਲਦੀਪ ਕੌਰ। ਉਹ ਹੈਗੀ ਹੈ ਮੰਮੀ?
ਮੈਂ
ਭੈਣ ਭਰਾ ਕਿੰਨੇ ਹੋ ਤੁਸੀਂ?
ਮੈਂ ਇੱਕੋ ਹੀ ਆ।
ਤੇ ਭਰਾ?
ਇੱਕੋ ਹੀ ਆ।
ਇਕੱਲੀ ਹੋਈ ਆ ਤੂੰ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਦੇਖੋ ਜੀ, ਇਹ ਨਿੱਕੇ ਨਿੱਕੇ ਪੈਰ, ਨਿੱਕੇ ਨਿੱਕੇ ਕਦਮ ਪੁੱਟਦੀਆਂ ਇਹ ਨੰਨੀਆਂ ਜਾਨਾਂ ਸੜਕਾਂ ਤੇ ਵੱਡੀਆਂ ਹੋ ਜਾਂਦੀਆਂ। ਇਹ ਛੋਟਾ ਜਿਹਾ ਜੋਤ ਜਿਹਦਾ ਹਜੇ ਤੱਕ ਜ਼ਿੰਦਗੀ 'ਚ ਕੋਈ ਸੁਪਨਾ ਹੀ ਨਹੀਂ ਹੈਗਾ, ਪਤਾ ਹੀ ਨਹੀਂ ਗਾ ਵੀ ਮੈਂ ਕੌਣ ਆ, ਮੈਂ ਕੀ ਆ, ਮੇਰੇ ਨਾਲ ਜਿਹੜੇ ਲੋਕ ਰਹਿੰਦੇ ਉਹ ਮੇਰੇ ਕੀ ਲੱਗਦੇ ਨੇ, ਜਿਨ੍ਹਾਂ ਤੋਂ ਮੈਂ ਦੂਰ ਹੋ ਬੈਠਾ ਕਿਉਂ, ਜਿਨ੍ਹਾਂ ਦੇ ਨਾਲ ਰਹਿਣਾ ਉਹ ਐਸਾ ਸਾਡੇ ਨਾਲ ਵਿਹਾਰ ਕਿਉਂ ਕਰਦੇ ਨੇ, ਸਾਡੀ ਦੁਨੀਆ ਕਿੱਥੇ ਆ ਜਿੱਥੇ ਅਸੀਂ ਰਹਿਣਾ, ਜਿੱਥੇ ਸਾਡੇ ਭੈਣ ਭਰਾ ਰਹਿੰਦੇ ਹੋਣ, ਜਿੱਥੇ ਸਾਡੇ ਚਾਚੇ ਤਾਏ ਰਹਿੰਦੇ ਹੋਣ, ਜਿੱਥੇ ਸਾਡੇ ਮਾਮੇ ਮਾਸੀਆਂ ਰਹਿੰਦੀਆਂ ਹੋਣ। ਇਸ ਤਰ੍ਹਾਂ ਦੀਆਂ ਜ਼ਿੰਦਗੀਆਂ ਸੜਕਾਂ ਤੇ ਰੁਲਦੀਆਂ ਦੇਖ ਕੇ ਵੀ ਮਨ ਨਹੀਂ ਪਸੀਜਦਾ ਕੁਛ ਲੋਕਾਂ ਦਾ, ਦੇਖ ਕੇ ਵੀ ਅਣਡਿੱਠਿਆ ਕਰ ਦਿੰਦੇ ਨੇ ਕੁਛ ਲੋਕ। ਭੈਣ ਸੰਤੋਸ਼ੀ ਅੱਜ ਸਾਡੇ ਕੋਲੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਪਹੁੰਚੇ ਆ। ਸਾਡੇ ਟੀਮ ਦੇ ਮੈਂਬਰ ਬੱਲ ਸਾਹੂਪੁਰੀਆ, ਸਾਡਾ ਛੋਟਾ ਵੀਰ, ਇਹ ਵੀਰ ਦੀ ਡਿਊਟੀ ਲਾਈ ਸੀਗੀ ਕਿਉਂਕਿ ਸਾਨੂੰ ਵੀਡੀਓ ਆ ਰਹੀ ਸੀ ਇਸ ਭੈਣ ਦੇ ਬਾਰੇ ਚ। ਅਨੰਦਪੁਰ ਸਾਹਿਬ ਹੋਲਾ ਮਹੱਲਾ ਹੋ ਕੇ ਹਟਿਆ, ਸਾਰੀ ਦੁਨੀਆ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਪਹੁੰਚਦੇ ਆ, ਬੜੇ ਜਾਹੋ ਜਲਾਲ ਦੇ ਨਾਲ ਉੱਥੇ ਸੰਗਤ ਪਹੁੰਚਦੀ ਆ। ਸ਼ਾਇਦ ਭੈਣ ਸੰਤੋਸ਼ੀ ਵੀ ਕਿਸੇ ਉਹਨਾਂ ਸੰਗਤਾਂ ਦੇ ਵਿੱਚੋਂ ਇੱਕ ਸੀ, ਪਰ ਇਸ ਭੈਣ ਦੀ ਜ਼ਿੰਦਗੀ 'ਚ ਪਤਾ ਨਹੀਂ ਇਹੋ ਜਿਹਾ ਕਿਹੜਾ ਭੁਚਾਲ ਆਇਆ ਜਿਹਨੇ ਇਹਨੂੰ ਇਸ ਸਮੁੰਦਰ ਨੁਮਾ ਦੁਨੀਆ ਦੇ ਵਿੱਚ ਕਿਨਾਰੇ ਤੋਂ ਸੈਂਕੜੇ ਕਿਲੋਮੀਟਰ ਦੂਰ ਲੈ ਗਿਆ, ਤੇ ਜਿਹੜੇ ਕਿਨਾਰੇ ਤੇ ਜਾ ਕੇ ਇਹਨੂੰ ਹੋਸ਼ ਆਈ ਉੱਥੇ ਪਤਾ ਹੀ ਨਹੀਂ ਇਹਨੂੰ ਵੀ ਮੇਰਾ ਉਹ ਕਿਨਾਰਾ ਕਿੱਥੇ ਆ, ਮੇਰਾ ਪਿੰਡ ਕਿੱਥੇ ਆ, ਮੇਰਾ ਘਰ ਕਿੱਥੇ ਆ, ਮੇਰੇ ਘਰ ਵਾਲਾ ਕਿੱਥੇ ਆ, ਮੇਰੀ ਮਾਂ ਕਿੱਥੇ ਆ, ਮੇਰਾ ਬਾਪ ਕਿੱਥੇ ਆ, ਮੇਰੇ ਪੇਕੇ ਕਿੱਥੇ ਆ, ਮੇਰੇ ਸਹੁਰੇ ਕਿੱਥੇ ਆ। ਨਾਲ ਇਹ ਨਿੱਕੀ ਜਿਹੀ ਜ਼ਿੰਦਗੀ ਸੜਕਾਂ ਤੇ ਕਿੰਨੇ ਦਿਨਾਂ ਤੋਂ ਭੈਣ ਸੜਕਾਂ ਤੇ ਆ। ਬੱਲ ਵੀਰੇ, ਕੀ ਦੱਸਿਆ ਉੱਥੇ ਸੰਗਤ ਨੇ ਪਹਿਲਾਂ ਤਾਂ?
ਬਈ ਜੀ ਉੱਥੇ ਜਦੋਂ ਮੈਂ ਅਨੰਦਪੁਰ ਸਾਹਿਬ ਗਿਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਿਲਕੁਲ ਸਾਹਮਣੇ ਜੋ ਪੁਰਾਣਾ ਲੰਗਰ ਹਾਲ ਸੀਗਾ, ਉਸ ਲੰਗਰ ਹਾਲ ਦੇ ਬਾਹਰਲੀ ਸਾਈਡ ਥੋੜ੍ਹੀ ਜਗ੍ਹਾ ਬਣੀ ਹੋਈ ਆ, ਜਿੱਥੇ ਭੈਣ ਆਪਣੇ ਬੱਚੇ ਨੂੰ ਲੈ ਕੇ ਇੱਥੇ ਸੌਂਦੀ ਪੈਂਦੀ ਸੀਗੀ।
ਜੀ, ਹੂੰ ਹੂੰ
ਜਿਹੜੇ ਸੇਵਾਦਾਰਾਂ ਨੇ ਆਪਣਾ ਚਲੋ ਨਾਮ ਨਹੀਂ ਨਹੀਂ ਅੱਗੇ ਲੈ ਕੇ ਆਉਣ ਆਉਣਾ ਚਾਹੁੰਦੇ ਸੀਗੇ, ਤਾਂ ਉਹ ਕਹਿੰਦੇ ਵੀ ਇੱਥੇ ਮ ਇਹ ਭੈਣ ਪੈਂਦੀ ਹੈ, ਕਮ ਸੇ ਕਮ ਇਹਨੂੰ ਇੱਕ ਇੱਕ ਮਹੀਨਾ ਪਲੱਸ ਹੋ ਗਿਆ ਜੀ, ਵੀ ਲੰਗਰ ਹਾਲ 'ਚ ਜਾਂਦੀ ਹੈ, ਜੇ ਕੁਛ ਬੋਲਦੀ ਤਾਂ ਬੋਲੀ ਜਾਂਦੀ ਹੈ, ਖੜ੍ਹੀ ਤਾਂ ਖੜ੍ਹੀ ਹੈ। ਇੰਨਾ ਕੁਛ ਤਾਂ ਇਹ ਉਰੇ ਆ ਕੇ ਬੋਲੀ ਜੀ waheguru ਦੀ ਕਿਰਪਾ ਨਾਲ।
ਹੂੰ ਹੂੰ
ਉੱਥੇ ਸਿਰਫ ਇੱਕ ਰਾਹੋਂ ਦਾ ਨਾਮ ਲੈਂਦੀ ਸੀਗੀ।
ਹੂੰ
ਜਦ ਆਪਾਂ ਲੈ ਕੇ ਆਉਣ ਲੱਗੇ ਆ, ਜਦੋਂ ਆਪਾਂ ਸਾਰਾ ਜ਼ਿਕਰ ਕੀਤਾ ਨਾ ਵੀ ਤੈਨੂੰ ਤੇਰੇ ਘਰ ਲੈ ਕੇ ਜਾਵਾਂਗੇ, ਤੇਰੇ ਘਰ ਲੱਭਾਂਗੇ, ਤੇਰੇ ਬੱਚੇ ਨੂੰ ਦਵਾਈ, ਕਹਿੰਦੇ ਮੇਰਾ ਬੱਚਾ ਬਿਮਾਰ ਆ, ਦਵਾਈ ਦਵਾਵਾਂਗੇ। ਫਿਰ ਦੱਸਣ ਲੱਗੀ ਆਪਣਾ ਨਾਮ ਤੋਸ਼ੀ ਜੀ।
ਇੱਕ ਇੱਕ ਮਹੀਨੇ ਤੋਂ ਪਲ- ਇਹ ਤਕਰੀਬਨ ਪਲੱਸ ਹੀ ਹੋ ਗਿਆ ਜੀ ਉੱਥੇ ਰਹਿੰਦੇ ਸੀਗੇ।
ਯਾਨੀ ਕਿ ਹੋਲੇ ਮਹੱਲੇ ਤੋਂ ਪਹਿਲਾਂ ਦੀ ਉੱਥੇ ਆ।
ਹਾਂਜੀ ਹਾਂਜੀ, ਹੋਲੇ ਮਹੱਲੇ ਪਹਿਲਾਂ ਪੁਰਾਣਾ ਜੋ ਲੰਗਰ ਹਾਲ ਸੀਗਾ ਕੇਸਗੜ੍ਹ ਦੇ ਬਿਲਕੁਲ ਉੱਪਰ ਸਾਹਮਣੇ ਜੀ, ਹੁਣ ਦੀਵਾਨ ਹਾਲ ਕਹਿੰਦੇ ਜਿਹਨੂੰ ਆਪਾਂ, ਉੱਥੇ ਲੰਗਰ ਲੱਗਿਆ ਸੀਗਾ, ਰਸ ਦਾ ਲੰਗਰ ਕੰਟੀਨਿਊ ਲੱਗਿਆ ਵਾ ਜੀ। ਉੱਥੇ ਬਸ ਆਪਣਾ ਖਾ ਪੀ ਕੇ ਉੱਥੇ ਸੋ ਜਾਂਦੇ ਸੀਗੇ, ਹੈ ਨਾ। ਬਿਲਕੁਲ ਬਿਲਕੁਲ ਜੂਆਂ ਬਹੁਤ ਹੈ, ਜੂਆਂ ਨੇ ਖਾ ਲਈ ਜੀ ਇਹ।
ਜਟਾਵਾਂ ਦਾ ਵੀ ਗੁੱਛਾ ਵੱਜਾ ਪਿਆ, ਜੂਆਂ ਹੀ ਜੂਆਂ ਭਰੀਆਂ ਪਈਆਂ। ਤੇ ਸੰਤੋਸ਼ੀ ਭੈਣੇ, ਸੰਤੋਸ਼ ਭੈਣ, ਕਿੰਨਾ ਪੜ੍ਹੀ ਆ ਤੂੰ?
ਮੈਂ ਤਾਂ ਅੱਠ ਪੜ੍ਹੀ ਹਾਂ।
ਅੱਠ ਪੜ੍ਹੀ ਆ? ਕਿਹੜੇ ਸਕੂਲ ਚ ਪੜ੍ਹੀ ਸੀ?
ਉਹ ਪਰੇ ਨੀ ਰਵਿਦਾਸ ਦਾ ਗੁਰਦੁਆਰਾ ਉੱਧਰ।
ਹਾਂ, ਸਕੂਲ ਦਾ ਨਾਂ ਕੀ ਸੀ? ਕਿਹੜਾ ਸਰਕਾਰੀ ਸਕੂਲ ਸੀ ਉਹ?
ਹਾਂਜੀ।
ਕਿਹੜਾ, ਕਿੱਥੋਂ ਵਾਲਾ?
ਨਾਂ ਨਹੀਂ ਹੈਗਾ, ਗੁਰਦੁਆਰੇ ਵਿੱਚ ਹੀ ਸੀਗਾ।
ਹਾਂ, ਕਿੱਥੋਂ ਵਾਲਾ?
ਉਹ ਰਵਿਦਾਸ ਗੁਰਦੁਆਰਾ।
ਹਾਂ, ਨਹੀਂ, ਕਿਹੜੇ ਸ਼ਹਿਰ, ਮਹੱਲੇ ਦਾ ਨਾਂ, ਪਿੰਡ ਦਾ?
ਉਹ ਉੱਧਰ ਰਵਿਦਾਸ ਗੁਰਦੁਆਰਾ ਹੀ ਆ, ਉਹ ਰਵਿਦਾਸ ਗੁਰਦੁਆਰਾ ਜਿਹਨੂੰ ਕਹਿੰਦੇ ਆ।
ਹਾਂ, ਕਿੱਥੋਂ ਦਾ?
ਉਹ ਪਰੇ ਜਾ ਕੇ ਆ ਸ਼ਹਿਰ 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 'ਚ ਹੀ ਆ, ਸ਼ਹਿਰ 'ਚ ਹੀ ਆ।
ਹਾਂ, ਕੋਈ ਮਹੱਲੇ ਦਾ ਨਾਂ ਹੋਊਗਾ। ਕਿਹੜਾ ਸ਼ਹਿਰ ਹੈ?
ਨਵਾਂ ਸ਼ਹਿਰ 'ਚ, ਨਵੇਂ ਸ਼ਹਿਰ 'ਚ।
ਨਵੇਂ ਸ਼ਹਿਰ 'ਚ। ਠੀਕ ਹੈ। ਤੂੰ ਨਵੇਂ ਸ਼ਹਿਰ ਹੀ ਜੰਮੀ ਸੀ, ਪਲੀ ਸੀ, ਉੱਥੇ ਹੀ ਪੜ੍ਹੀ ਹੈ। ਠੀਕ ਹੈ। ਤੇਰਾ ਜਿਹੜਾ ਵੱਡਾ ਭਰਾ ਸੀ, ਉਹ ਤੇਰੇ ਨਾਲ ਬੋਲਦਾ ਨਹੀਂ ਤੁਹਾਡੇ ਨਾਲ? ਉਹ ਹੂੰ ਅੱਡ ਰਹਿੰਦਾ ਉਹ?
ਨਹੀਂ।
ਵਿਆਹਿਆ ਹੋਇਆ ਉਹ?
ਹੂੰ।
ਹੈਂ? ਉਹਦੇ ਬੱਚੇ ਹੈਗੇ?
ਬੱਚੇ ਹੈਗੇ ਆ।
ਓਕੇ, ਕੀ ਨਾਂ ਉਹਦਾ ਵੱਡੇ ਦਾ? ਵੱਡੇ ਭਰਾ ਦਾ, ਤੇਰੇ ਵੱਡੇ ਭਰਾ ਦਾ ਨਾਂ ਹੈ? ਨਹੀਂ ਪਤਾ। ਛੋਟੇ ਦਾ, ਛੋਟੀ ਭੈਣ ਦਾ, ਵੱਡੀ ਭੈਣ ਦਾ? ਤੇਰੀ ਕੋਈ ਭੈਣ ਨਹੀਂ, ਕੋਈ ਭਰਾ ਨਹੀਂ? ਪਤਾ ਨਹੀਂ ਕਿਹੜੇ ਵਕਤ ਦੇ ਤੂਫਾਨਾਂ ਦੇ ਵਿੱਚੋਂ ਨਿਕਲ ਕੇ ਭੈਣ ਸਾਡੇ ਗੁਰਾਂ ਦੀ ਧਰਤੀ ਅਨੰਦਪੁਰ ਸਾਹਿਬ ਪਹੁੰਚੀ, ਖਾਲਸੇ ਦੀ ਧਰਤੀ ਅਨੰਦਪੁਰ ਸਾਹਿਬ ਪਹੁੰਚੀ ਭੈਣ। ਉੱਥੋਂ ਦਸਵੇਂ ਗੁਰਾਂ ਦੀ ਕਿਰਪਾ ਨਾਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਸਾਡੀ ਟੀਮ ਦੇ ਮੈਂਬਰ ਬੱਲ ਸਾਹੂਪੁਰੀਆ ਵੀਰ ਸਾਡਾ ਇਸ ਲੋੜਵੰਦ ਸਾਡੀ ਭੈਣ ਨੂੰ ਤੇ ਇਹਦੇ ਬੱਚੇ ਨੂੰ ਇੱਥੇ supneya da ghar ਲੈ ਕੇ ਪਹੁੰਚੇ। ਆ ਜਾ ਭੈਣੇ, ਆ ਜਾ, ਅੱਗੇ ਆ ਜਾ, ਆ ਜਾ ਜੋਤ, ਆ ਜਾ।
ਇੱਕ ਭਾਜੀ ਸੰਗਤ ਨੂੰ ਬੇਨਤੀ ਕਰ ਰਹੇ ਹਾਂ ਕਿ ਜਦੋਂ ਆਪਾਂ ਨੂੰ ਕੋਈ ਇੱਦਾਂ ਦਾ ਪਰਿ- ਪਰਿਵਾਰ ਜਾਂ ਭੈਣ ਜਾਂ ਬਜ਼ੁਰਗ ਕੋਈ ਵੀ ਨੌਜਵਾਨ ਸਾਥੀ ਮਿਲਦਾ ਹੈ, ਵੀ ਇਕੱਲੀ ਵੀਡੀਓ ਪਾਉਣੇ ਨਾਲ ਨਹੀਂ, ਥੋੜ੍ਹਾ ਸਹਿਯੋਗ ਵੀ ਕਰਿਆ ਕਰੋ ਉਸ ਮੌਕੇ ਦੇ ਉੱਪਰ ਉਹਨੂੰ ਰੈਸਕਿਊ ਕਰਨ ਵਾਸਤੇ।
ਹੂੰ ਆ ਜਾ ਭੈਣੇ, ਹੂੰ। ਇੱਥੇ ਆ ਜਾ ਭੈਣੇ, ਹੂੰ। ਹੱਥ ਨਹੀਂ ਲਾਉਂਦੇ ਕੋਈ, ਨੇੜੇ ਨਹੀਂ ਖੜਦਾ।
ਹਾਂ ਹਾਂ, ਕੋਈ ਨਹੀਂ, ਸਾਨੂੰ ਬਹੁਤ ਬਹੁਤ ਮੁਸ਼ਕਿਲ ਹੋਈ ਕਿਉਂਕਿ ਤਾਂ ਲੇਡੀ ਹੈ ਜੀ, ਬਹੁਤ ਦਿੱਕਤ ਹੋਈ।
ਹੂੰ
ਉੱਥੇ ਕੁਛ ਭੈਣਾਂ ਬਾਹਰੋਂ ਆਈਆਂ ਸੀਗੀਆਂ, ਉਹਨਾਂ ਦੀ ਆਪਾਂ ਰਿਕੁਐਸਟ ਕੀਤੀ ਭੈਣ ਕਿ ਤੁਸੀਂ ਹੈਲਪ ਕਰੋ ਸਾਡੇ ਵਾਸਤੇ, ਅਤੇ ਬੜਾ ਪਿਆਰ ਨਾਲ ਮਨਾ ਮਨੂ ਕੇ ਬੜੀ ਮੁਸ਼ਕਿਲ ਨਾਲ ਸਾਨੂੰ ਰੈਸਕਿਊ ਕਰਦੀ ਕਰਨਾ ਪਿਆ ਜੀ।
ਜੀ।
ਅਤੇ
ਦੇਖੋ, ਨੰਗੇ ਪੈਰ ਭੈਣ ਦੇ, ਨੰਗੇ ਪੈਰੀ ਦੋਨੇ ਮਾਂ ਪੁੱਤ ਨੰਗੇ।
ਤੇ ਬਲਵੀਰ, ਉੱਥੇ ਡੀ ਡੀ ਆਰ ਕਟਾ ਦੀ ਵੀ ਥਾਣੇ, ਉਹ ਲਿਆਂਦੀ ਹੈ ਨਾਲ?
ਹਾਂਜੀ ਬਿਲਕੁਲ ਜੀ, ਹਾਂਜੀ ਨਾਲ।
ਚਲੋ ਸ਼ੁਕਰੀਆ ਉਹ ਵੀ ਉੱਥੋਂ ਦੇ ਪੁਲਿਸ ਮਹਿਕਮੇ ਦੇ ਮੁਲਾਜ਼ਮਾਂ ਦਾ, ਬਾਈਆਂ ਦਾ, ਜਿਨ੍ਹਾਂ ਨੇ ਡੀ ਡੀ ਆਰ ਕੱਟਤੀ।
ਹਾਂਜੀ
ਨਹੀਂ ਤਾਂ ਬਹੁਤ ਸਾਰੇ ਥਾਵਾਂ ਤੋਂ ਸਾਨੂੰ ਡੀ ਡੀ ਆਰ ਦੇਣ ਤੋਂ ਵੀ ਜਵਾਬ ਦੇ ਦਿੱਤਾ ਜਾਂਦਾ।
ਜੀ।
ਪਰ ਜਿਹੜੀ ਗੱਲ ਬਲ ਨੇ ਕਹੀ ਹੈ ਵੀਰ ਨੇ, ਇਹ ਵੀਰ ਵੀ ਨੂਰਪੁਰ ਬੇਦੀਆਂ ਇਲਾਕੇ ਦਾ ਵੀਰ, ਉੱਥੋਂ ਆਪਣੀ ਡਿਊਟੀ ਸਮਝਦਿਆਂ ਹੋਇਆਂ ਅਨੰਦਪੁਰ ਸਾਹਿਬ ਪਹੁੰਚਿਆ ਵੀਰ। ਪੇਸ਼ੇ ਤੋਂ ਇਹ ਵੀਰ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਾ ਵੀਰ, ਸਿੰਗਰ ਵੀ ਆ ਸਾਡਾ, ਸਮਾਜ ਸੇਵੀ ਵੀ ਆ, ਨਾਟਕ ਵੀ ਪੇਸ਼ ਕਰਦੇ ਆ, ਸੱਭਿਆਚਾਰ ਦੇ ਨਾਲ ਵੀ ਜੁੜੇ ਹੋਏ ਨੇ ਵੀਰ। ਪਰ ਆਪਣੀ ਜ਼ਿੰਮੇਵਾਰੀ ਸਾਨੂੰ ਸਾਰਿਆਂ ਨੂੰ ਨਿਭਾਉਣੀ ਚਾਹੀਦੀ ਹੈ। ਜੇ ਇਹ ਪੰਜਾਬ ਦੀ ਧੀ ਕਿਸੇ ਕਾਰਨ ਇਹਨਾਂ ਹਾਲਾਤਾਂ ਤੱਕ ਪਹੁੰਚੀ ਆ, ਤਾਂ ਸਾਨੂੰ ਆਪਣੀ ਬੇਟੀ ਵਾਂਗ, ਆਪਣੀ ਭੈਣ ਵਾਂਗ, ਆਜੋ, ਇਹਦੇ ਸਿਰ ਤੇ ਹੱਥ ਰੱਖਣਾ ਚਾਹੀਦਾ। ਬੋਲੇ ਸੋ ਨਿਹਾਲ। ਅੱਜ ਭੈਣ ਸਾਡੀ ਸੁਪਨਿਆਂ ਦੇ ਘਰ ਵਿੱਚ ਪ੍ਰਵੇਸ਼ ਕਰ ਰਹੀ ਆ। ਇਹਦੀ ਭੈਣ ਦੇ ਸਾਰੇ ਸੁਪਨੇ ਪੂਰੇ ਹੋਣ, ਇਹਦੇ ਬੱਚੇ ਦੇ ਸਾਰੇ ਸੁਪਨੇ ਪੂਰੇ ਹੋਣ, ਅਰਦਾਸ ਕਰਿਓ। ਤੇ ਜੇ ਕੋਈ ਮੇਰਾ ਭੈਣ ਭਰਾ ਪਹਿਚਾਣਦਾ ਵਾ ਸੰਤੋਸ਼ੀ ਭੈਣ ਨੂੰ, ਸਾਡੇ ਨਾਲ ਸੰਪਰਕ ਕਰੋ, ਕਿਉਂਕਿ ਰਾਹੋਂ ਸ਼ਹਿਰ ਦਾ ਨਾਂ ਲੈਂਦੀ ਆ ਭੈਣ, ਉੱਥੇ ਸਾਰੇ ਪਤਾ ਕੀਤਾ, ਕਿਉਂਕਿ ਪਿਛਲੇ ਇੱਕ ਮਹੀਨੇ ਤੋਂ ਭੈਣ ਅਨੰਦਪੁਰ ਸਾਹਿਬ ਰਹਿ ਰਹੀ ਆ। ਕਈ ਦਿਨਾਂ ਤੋਂ ਸਾਡੇ ਵੀ ਸੰਪਰਕ ਸੀ ਉਹ ਵੀਰ ਜਿਹੜੇ ਸਾਨੂੰ ਵੀਡੀਓ ਭੇਜ ਰਹੇ ਸੀ, ਉਹਨਾਂ ਨੇ ਵੀ ਆਪਦੇ ਵੱਲੋਂ ਕੋਸ਼ਿਸ਼ ਕੀਤੀ। ਅਸੀਂ ਵੀ ਰਾਹੋਂ ਜਿੰਨਾ ਕਿ ਇਹਨੇ ਦੱਸਿਆ ਭੈਣ ਨੇ, ਅਸੀਂ ਪਤਾ ਕੀਤਾ, ਉੱਥੋਂ ਸਾਨੂੰ ਕੁਝ ਪਤਾ ਨਹੀਂ ਲੱਗਿਆ, ਕਿਸੇ ਨੇ ਇਹਨੂੰ ਪਛਾਣਿਆ ਨਹੀਂ ਉੱਥੇ। ਹੁਣ ਅਸਲੀਅਤ ਕੀ ਹੈ, ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕਰਨ ਤੋਂ ਬਾਅਦ ਹੀ ਪਤਾ ਲੱਗਣੀ ਹੈ, ਹਨਾ। ਤਾਂ ਪਲੀਜ਼ ਜਾਂ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੇ ਨਹੀਂ ਪਤਾ, ਜੇ ਪਤਾ ਵਾ ਤਾਂ ਸਾਡੇ ਨਾਲ ਸੰਪਰਕ ਕਰੋ, ਸਾਨੂੰ ਦੱਸੋ ਇਹ ਭੈਣ ਕੌਣ ਆ, ਕਿੱਥੋਂ ਆ ਭੈਣ ਇਹ, ਇਹਦੇ ਪਰਿਵਾਰਕ ਮੈਂਬਰ ਕਿੱਥੇ ਨੇ ਸਾਰੇ, ਇਹ ਕਿਉਂ ਇਹਨਾਂ ਹਾਲਾਤਾਂ ਦੇ ਵਿੱਚ ਆ ਭੈਣ। ਤੇ ਅੱਜ ਜੇ ਬਲਵੀਰ ਉਹਨਾਂ ਨੇ ਉਪਰਾਲਾ ਕੀਤਾ, ਇਸ ਉਪਰਾਲੇ ਨੂੰ ਸਫਲ ਕਰਨ ਵਿੱਚ ਸਾਡਾ ਸਾਥ ਦਿਓ। ਇਹ ਉਪਰਾਲਾ ਤਾਂ ਹੀ ਸਫਲ ਹੋਊਗਾ ਜੇ ਤੁਸੀਂ ਸਾਰੇ ਆਪਣੀ ਜ਼ਿੰਮੇਵਾਰੀ ਨਿਭਾਓਗੇ। ਤਾਂ ਹੁਣ ਅਸੀਂ ਆਪਣੀ ਭੈਣ ਨੂੰ, ਸੰਤੋਸ਼ੀ ਨੂੰ, ਸਾਡੇ ਇੱਧਰ ਮਾਵਾਂ ਦੇ ਵਿਹੜੇ ਵਿੱਚ, ਸਾਡੀਆਂ ਭੈਣਾਂ ਦੇ ਵਿਹੜੇ ਵਿੱਚ ਲੈ ਕੇ ਜਾ ਰਹੇ ਹਾਂ। ਤੇ ਹੁਣ ਸਾਡੀ ਇਹ ਸੰਤੋਸ਼ੀ ਭੈਣ, ਇਹ ਆਪਣਾ ਘਰ ਆ ਇੱਥੇ, supneya da ghar. ਆ ਜਾ ਤੈਨੂੰ ਦਿਖਾਈਏ, ਸਾਰਿਆਂ ਨੂੰ ਮਿਲਾਈਏ ਤੈਨੂੰ। ਇਹ ਸਾਡੀਆਂ ਮਾਵਾਂ ਦੀ ਰਿਹਾਇਸ਼, ਇੱਥੇ ਬੋਲੇ ਸੋ ਨਿਹਾਲ ਲਿਆ ਕਾ ਕੁੜੇ ਭਜਨੋਂ ਤਕੜੀਆਂ ਭਾਈ। ਠੀਕ ਹੈ ਸੰਤੋਸ਼ੀ ਭੈਣੇ, ਇੱਥੇ ਰਹਿਣਾ ਤੂੰ ਸਾਡੇ ਮਾਤਾਵਾਂ ਭੈਣਾਂ ਦੇ ਨਾਲ, ਸਾਰੇ ਨਿੱਕੇ ਨਿੱਕੇ ਬੱਚੇ ਆ ਦੇ ਆ ਸਾਰੇ ਤੇਰੇ ਬੱਚੇ ਦੇ ਨਾਲ ਖੇਡਣਗੇ, ਤੇਰੇ ਮੁੰਡੇ ਨਾਲ, ਹਨਾ? ਫਿਕਰ ਨਹੀਂ ਕਰਨੀ। ਅੱਛਾ, ਹਾਂ ਹਾਂ ਸਿਮਰੋ, ਹਾਂ ਹਾਂ, ਨਮਸਤੇ।
ਜੀ ਨਮਸਤੇ। ਬਰਗਿਨਾ ਬਾਗੇ ਜਾ ਕੇ ਕਾਗੀ ਗੱਲ।
ਹਾਂ ਹਾਂ ਜੱਸੇ, ਜੱਸੂ ਕਿਵੇਂ ਆ? ਕਿਵੇਂ ਜੱਸੂ, ਠੀਕ ਆ? ਠੀਕ ਹੈ। ਤੂੰ ਸਕੂਲੇ ਪੜ੍ਹਨ ਲੱਗ ਗਈ ਕਿ ਨਹੀਂ ਹੁਣ? ਤੂੰ ਸਕੂਲੇ ਪੜ੍ਹਨ ਲੱਗਣਾ ਕਿ ਨਹੀਂ? ਤੂੰ ਹੁਣ ਲੱਗਣਾ ਕਿ ਨਹੀਂ? ਤੂੰ ਲੱਗ ਨਹੀਂ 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 ਨਹੀਂ। ਹਾਂ, ਲੈ ਕੇ ਜਾਣਾ ਹਜੇ। ਠੀਕ ਹੈ ਜੀ, ਸਾਰੇ ਜਾਣੇ ਜਰੂਰ ਸ਼ੇਅਰ ਕਰਿਓ ਵੀਡੀਓ। Waheguru ਜੀ ਕਾ ਖਾਲਸਾ, waheguru ਜੀ।